ਉਸੇ ਰਸਤੇ ਤੋਂ ਵਾਪਸ ਜਾਏਗਾ। ਜੈਸੇ ਕੰਠ ਤੱਕ ਆਇਆ ਤਾਂ ਪਹਿਚਾਣ ਕੀ ਹੋਵੇਗੀ? ਐਸੇ ਮਨੁੱਖ ਨੂੰ ਵਾਹਿਗੁਰੂ ਆਖਣ ਦਾ ਰਸ ਆਵੇਗਾ, ਇਹ ਪਹਿਚਾਣ। ਐਸੇ ਮਨੁੱਖ ਨੂੰ ਕਹਿ ਦਿੰਦੇ ਨੇ ਵਾਹਿਗੁਰੂ ਇਸ ਦੀ ਰਸਨਾ ਤੇ ਵਸ ਗਿਆ। ਜਿਵੇਂ ਭੋਜਨ ਦੀ ਬੁਰਕੀ ਜ਼ਬਾਨ ਤੇ ਤੇ ਸਵਾਦ ਤੇ ਆ ਜਾਂਦਾ ਹੈ, ਵਾਹਿਗੁਰੂ ਵਾਹਿਗੁਰੂ ਕੋਈ ਜਪ ਰਿਹਾ ਤੇ ਰਸ ਨਹੀਂ ਆ ਰਿਹਾ, ਅਜੇ ਸ਼ਬਦ ਰਸਨਾ ਤੇ ਨਹੀਂ ਟਿਕਿਆ, ਅਜੇ ਕੰਠ ਦੇ ਚ ਨਹੀਂ ਵਸਿਆ। ਕੰਠ ਦੇ ਚ ਵਸਦਿਆਂ ਹੀ ਰਸ ਆ ਜਾਂਦਾ, ਕਿਉਂਕਿ ਸ਼ਬਦ ਗਹਿਰਾ ਚਲਾ ਗਿਆ। ਜੇ ਗਹਿਰਾ ਚਲਾ ਗਿਆ ਤਾਂ ਆਪਣਾ ਕੰਮ ਕਰੇਗਾ। ਐਸਾ ਮਨੁੱਖ ਬਾਣੀ ਜਦ ਜਪੇਗਾ ਰਸ ਨਾਲ, ਐਸਾ ਮਨੁੱਖ ਜਦ ਵਾਹਿਗੁਰੂ ਵਾਹਿਗੁਰੂ ਜਪੇਗਾ ਰਸ ਨਾਲ, ਉਹਨੂੰ ਰਸ ਆਵੇਗਾ। ਤੇ ਜ਼ਬਾਨ ਤੇ ਅਗਰ ਉਚਾਰਨ ਕਰਦਿਆਂ ਰਸ ਆਉਣ ਲੱਗ ਪਿਆ, ਐਸੇ ਪੁਰਸ਼ਾਂ ਲਈ ਮਹਾਰਾਜ ਨੇ ਕਿਹਾ, ਪ੍ਰਭ ਜੀ ਬਸੇ ਸਾਧ ਕੀ ਰਸਨਾ। ਸਾਧ ਜੋ ਸਾਧਨਾ ਕਰ ਰਿਹਾ ਹੈ, ਜਿਹਦੀ ਸਾਧਨਾ ਪੂਰੀ ਹੋ ਗਈ ਉਹ ਸੰਤ, ਜੋ ਸਾਧਨਾ ਕਰ ਰਿਹਾ ਹੈ ਸਾਧ ਹੈ, ਸਾਧੂ ਹੈ। ਰਸਨਾ ਤੇ ਵਸ ਗਿਆ ਸਾਧੂ ਹੈ। ਜਿਸ ਦਿਨ ਰੋਮ ਰੋਮ ਦੇ ਚ ਵਸ ਜਾਏਗਾ ਸੰਤ ਹੋ ਜਾਏਗਾ, ਪੂਰਨ ਪੁਰਖ ਹੋ ਜਾਏਗਾ। ਪਰ ਰਸਨਾ ਤੇ ਵਸ ਗਿਆ ਸਾਧੂ ਹੈ, ਸਾਧਨਾ ਪਿਆ ਕਰਦਾ। ਪ੍ਰਭ ਜੀ ਬਸੇ ਸਾਧ ਕੀ ਰਸਨਾ। ਨਾਮਦੇਵ ਕਹਿੰਦੇ ਨੇ ਰਸਨਾ ਗੀਦੀ ਬੋਲਤ ਰਾਮ। ਨਾਮਦੇਵ ਕਹਿੰਦੇ ਨੇ ਮੈਂ ਰਾਮ ਕੀ ਬੋਲਿਆ, ਜ਼ਬਾਨ ਰਸ ਨਾਲ ਭਰ ਗਈ ਹੈ, ਮਹਾ ਰਸ ਨਾਲ ਭਰ ਗਈ, ਬੜਾ ਰਸ ਆਇਆ। ਐਸਾ ਰਸ ਜੋ ਦੁਨੀਆ ਦੇ ਕਿਸੇ ਪਦਾਰਥ ਵਿੱਚ ਨਹੀਂ, ਜੋ ਬਾਹਰ ਹੈ ਹੀ ਨਹੀਂ। ਐਸਾ ਰਸ ਅੰਮ੍ਰਿਤ ਮਨ ਚਾਖਿਆ ਤ੍ਰਿਪਤ ਰਹੇ ਆਗਾਈ। ਬੜਾ ਜ਼ਿਕਰ ਹੈ ਉਸ ਮਹਾਰਸ ਦਾ। ਰਸਾਇਣ ਆਖਿਆ ਗਿਆ, ਰਸਾਂ ਦੀ ਖਾਣ ਹੈ ਪਰਮਾਤਮਾ ਦਾ ਨਾਮ। ਪਰ ਅਜੇ ਰਸਨਾ ਤੇ ਵਸਿਆ, ਅਜੇ ਬੁਰਕੀ ਮੂੰਹ ਦੇ ਚ ਵਸੀ ਹੈ, ਅਜੇ ਅੰਦਰ ਨਹੀਂ ਗਈ, ਅਜੇ ਰੋਮ ਰੋਮ ਦੇ ਚ ਨਹੀਂ ਵਸਿਆ। ਸ਼ਬਦ ਹੋਰ ਗਹਿਰਾ ਚਲਾ ਗਿਆ ਪਸੰਤੀ ਤੱਕ। ਐਸਾ ਮਨੁੱਖ ਅਨਾਹਦ ਨਾਦ ਸੁਣਦਾ ਹੈ। ਬ੍ਰਹਿਮੰਡ ਦੇ ਜੋ ਪਰਮਾਤਮਾ ਦੀ ਆਵਾਜ਼ ਹੈ ਜਿਸ ਤੋਂ ਸੰਸਾਰ ਬਣਿਆ, ਅਨਾਹਦ ਨਾਦ ਉਹ ਸੁਣਦਾ ਹੈ। ਉਹ ਅਨਾਹਦ ਨਾਦ ਸੰਗੀਤਮਈ ਹੈ, ਗੀਤਮਈ ਹੈ, ਜਿੱਦਾਂ ਮੇਰੇ ਪਾਤਸ਼ਾਹ ਨੇ ਜ਼ਿਕਰ ਕੀਤਾ ਹੈ, ਵਾਜੇ ਨਾਦ ਅਨੇਕ ਅਸੰਖਾਂ ਕੇਤੇ ਵਾਵਣ ਹਾਰੇ, ਕੇਤੇ ਰਾਗ ਪਰੀ ਸਿਉ ਕਈਅਨ ਕੇਤੇ ਗਾਵਣ ਹਾਰੇ।
ਅਨੇਕਾਂ ਰਾਗਾਂ ਤੇ ਸਾਜ਼ਾਂ ਦੀ ਆਵਾਜ਼, ਗੀਤਮਈ ਸੰਗੀਤਮਈ। ਚੁੱਪ ਹੈ ਤੇ ਸੁਣ ਰਿਹਾ ਹੈ, ਐਸਾ ਉਸ ਨੂੰ ਸੁਣਾਈ ਦਿੰਦਾ। ਆਪਣੀ ਜ਼ਿੰਦਗੀ 'ਚ ਮੈਂ ਦੋ ਤਿੰਨ ਪੁਰਸ਼ ਇਸ ਤਰ੍ਹਾਂ ਦੇ ਦੇਖੇ ਸਿੱਖ ਜਗਤ ਦੇ 'ਚ, ਔਰ ਅਨਮਤ ਦੇ 'ਚ ਵੀ ਜ਼ਰੂਰ ਹੋਣਗੇ, ਜਿਹਨੂੰ ਅਨਾਹਦ ਨਾਦ ਆਖਿਆ ਗਿਆ, ਪ੍ਰਮਾਤਮਾ ਦੀ ਆਵਾਜ਼ ਆਖਿਆ ਗਿਆ। ਤਿਸ ਕੀ ਸੋਇ ਸੁਣੀ ਮਨ ਹਰਿਆ, ਉਹਦਾ ਨਾਦ ਸੁਣਿਆ, ਉਹਦਾ ਬੋਲ ਸੁਣਿਆ, ਉਹਦੇ ਬੋਲਾਂ ਦੇ 'ਚ ਉਹਦੀ ਸੋਭਾ ਪ੍ਰਗਟ ਹੋਈ ਹੈ, ਮਨ ਬੜਾ ਹਰਾ ਭਰਾ ਹੋ ਗਿਆ, ਬੜੀ ਖੇਡ ਬਣ ਗਈ। ਐਸਾ ਮਨੁੱਖ ਅਨਾਹਦ ਨਾਦ ਸੁਣਦਾ ਹੈ, ਉਹਦੀ ਦੁਨੀਆ 'ਚ ਮਹਾਰਸ ਹੋ ਜਾਂਦਾ ਹੈ, ਰਸ ਮਹਾਰਸ ਹੋ ਗਿਆ। ਸੰਗੀਤ, ਗੀਤ, ਆਪ ਦੀ ਗਿਆਤ ਲਈ ਅਰਜ਼ ਕਰਾਂ, ਪਹਿਲੇ ਪਹਿਲੇ ਬਾਹਰ ਸੰਗੀਤ ਉਹਨਾਂ ਨੇ ਪ੍ਰਗਟ ਕੀਤਾ ਜਿਨ੍ਹਾਂ ਨੇ ਅੰਦਰ ਦਾ ਸੰਗੀਤ ਸੁਣਿਆ। ਪਹਿਲੇ ਪਹਿਲੇ ਜਿਨ੍ਹਾਂ ਨੇ ਗੀਤ ਬਾਹਰ ਪ੍ਰਗਟ ਕੀਤੇ ਉਹਨਾਂ ਨੇ ਕੀਤੇ ਜਿਨ੍ਹਾਂ ਨੇ ਅੰਦਰ ਇਹ ਗੀਤ ਸੁਣਿਆ। ਲੇਕਿਨ ਅਜੇ ਉਹ ਸ਼ਬਦ ਪਰਾ ਤੱਕ ਨਹੀਂ ਪਹੁੰਚਿਆ, ਨਾਭੀ ਤੱਕ ਨਹੀਂ ਪਹੁੰਚਿਆ। ਨਾਭੀ ਤੱਕ ਪਹੁੰਚਦਿਆਂ ਮਨੁੱਖ ਪਰਮਾਤਮਾ ਦਾ ਰੂਪ ਹੋ ਜਾਂਦਾ ਹੈ, ਈਸ਼ਵਰ ਦਾ ਰੂਪ ਹੋ ਜਾਂਦਾ। ਜਪ ਜਾਰੀ ਹੈ, ਸ਼ਬਦ ਨਾਭੀ ਤੱਕ ਚਲਾ ਗਿਆ, ਨਾਭੀ ਤੋਂ ਉੱਠਿਆ ਸੀ। ਇਸੇ ਨੂੰ ਕਬੀਰ ਕਹਿੰਦੇ ਨੇ ਉਲਟੀ ਗੰਗਾ ਜਮਨ ਮਿਲਾਓ। ਜਮਨਾ ਗੰਗਾ ਜਿੱਥੋਂ ਜਮੀ ਸੀ, ਪ੍ਰਗਟ ਹੋਈ ਸੀ, ਮੁੜ ਕੇ ਫਿਰ ਉੱਥੇ ਲੈ ਗਏ। ਸ਼ਬਦ ਜਿੱਥੋਂ ਉੱਠਿਆ ਸੀ ਵਾਪਸ ਫਿਰ ਉੱਥੇ ਲੈ ਗਏ। ਇਸੇ ਨੂੰ ਧਿਆਨ ਸਾਧਨਾ ਕਹਿੰਦੇ ਨੇ, ਇਸੇ ਨੂੰ ਜਪ ਸਾਧਨਾ ਕਹਿੰਦੇ ਨੇ। ਇਹਦੇ ਵਾਸਤੇ ਬੜੀ ਇਕਾਗਰਤਾ ਚਾਹੀਦੀ, ਬੜੀ ਮਿਹਨਤ ਚਾਹੀਦੀ। ਇਸ ਵਾਸਤੇ ਸਾਹਿਬਾਂ ਨੇ ਕਹਿ ਦਿੱਤਾ, ਆਖਣ ਔਖਾ ਸਾਚਾ ਨਾਉ। ਇਸੇ ਵਾਸਤੇ ਸਾਧਕ ਕਹਿੰਦੇ ਨੇ, ਸੇਵਾ ਨਾਲੋਂ ਹਜ਼ਾਰਾਂ ਨਹੀਂ ਲੱਖਾਂ ਗੁਣਾ ਔਖਾ ਹੈ ਜਪ ਕਰਨਾ, ਸਿਮਰਨ ਕਰਨਾ ਔਖਾ, ਬੜਾ ਕਠਿਨ ਹੈ। ਅਗਰ ਸ਼ਬਦ ਨਾਭੀ ਤੱਕ ਪਹੁੰਚ ਗਿਆ, ਨਾਭੀ ਪੂਰੀ ਖੁੱਲ ਜਾਏਗੀ। ਪਹਿਲੇ ਪਵਨ ਟਕਰਾਈ ਸੀ, ਜਦ ਬੋਲਣ ਦਾ ਖਿਆਲ ਆਇਆ ਨਾਭੀ ਖੁੱਲੀ ਤੇ ਧੁਨ ਉੱਠੀ ਸੀ। ਦੇਹੀ ਮਾਟੀ ਬੋਲੇ ਪਵਨ, ਪਵਨ ਕਰਕੇ ਬੋਲੀ ਸੀ। ਹੁਣ ਉਹ ਸ਼ਬਦ ਨਾਭੀ ਨਾਲ ਟਕਰਾਇਆ ਤੇ ਨਾਭ ਪੂਰੀ ਖੁੱਲ ਗਈ। ਨਾਭੀ ਪੂਰੀ ਖੁੱਲਦੀ ਹੈ ਦੋ ਹਾਲਤਾਂ ਵਿੱਚ। ਇੱਕ ਤੇ ਜਦ ਆਖਰੀ ਪ੍ਰਾਣ ਨਿਕਲਦਾ ਹੈ ਉਸ ਵਕਤ ਖੁੱਲਦੀ ਹੈ।
ਆਖਰੀ ਪ੍ਰਾਣ ਨਾਭੀ ਦੇ ਚ ਹੈ। ਕਈ ਦਫਾ ਹੱਥਾਂ ਚੋਂ ਪ੍ਰਾਣ ਨਿਕਲ ਗਏ, ਹੱਥ ਸੁੰਨ ਹੋ ਗਏ, ਪੈਰਾਂ ਚੋਂ ਨਿਕਲ ਗਏ, ਪੈਰ ਸੁੰਨ ਹੋ ਗਏ, ਪਰ ਬੰਦਾ ਅਜੇ ਜ਼ਿੰਦਾ ਹੈ। ਅੱਖਾਂ ਚੋਂ ਨਿਕਲ ਗਈਆਂ, ਅੱਖਾਂ ਵੇਖਣੋਂ ਰਹਿ ਗਈਆਂ। ਜ਼ਬਾਨ ਚੋਂ ਪ੍ਰਾਣ ਨਿਕਲ ਗਏ, ਜ਼ਬਾਨ ਬੋਲਣੋਂ ਰਹਿ ਗਈ। ਇੱਕਦਮ ਪ੍ਰਾਣ ਨਹੀਂ ਨਿਕਲਦੇ, ਜਿਸ ਜਿਸ ਭਾਗ ਚੋਂ ਨਿਕਲਦੇ ਜਾਂਦੇ ਨੇ ਉਹ ਉਹ ਅੰਗ ਸੁੰਨ ਹੁੰਦਾ ਜਾਂਦਾ। ਆਖਰੀ ਪ੍ਰਾਣ ਨਾਭੀ ਦੇ ਚ ਆਉਂਦਾ ਹੈ। ਜੈਸੇ ਨਾਭੀ ਦੇ ਚੋਂ ਪ੍ਰਾਣ ਨਿਕਲਦਾ ਹੈ, ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਉਸ ਵਕਤ ਜਿਹੜੀ ਸਰੀਰ ਦੀ ਹਾਲਤ ਹੁੰਦੀ ਹੈ ਉਹ ਇਹ ਬਣਦੀ ਹੈ, ਹੱਥ ਮਰੋੜੇ ਤਨ ਕਪੇ ਸਿਆਊ ਹੋਆ ਸੇ। ਇੰਜ ਮੁੱਠੀਆਂ ਬੰਦ ਹੁੰਦੀਆਂ, ਦੰਦੀਆਂ ਵੱਜਦੀਆਂ ਨੇ, ਕੰਬਣੀ ਛਿੜ ਜਾਂਦੀ ਹੈ। ਸਿਆਣੇ ਵੈਦ ਹਕੀਮ ਕਹਿ ਦਿੰਦੇ ਨੇ ਆਖਰੀ ਪ੍ਰਾਣ ਜਾ ਰਿਹਾ, ਪੰਖੇਰੂ ਆਖਰੀ ਜਾ ਰਿਹਾ, ਇਹਦੀ ਨਾਭੀ ਖੁੱਲ ਗਈ, ਇਹਦੀ ਗੰਢ ਖੁੱਲ ਗਈ। ਆਜ ਕਾਲ ਖੁੱਲੇ ਤੇਰੀ ਗਾਂਠੜੀ, ਇਹਦੀ ਗੰਢ ਖੁੱਲ ਗਈ। ਆਖਰੀ ਪ੍ਰਾਣ, ਨਾਭੀ ਪੂਰੀ ਖੁੱਲਦੀ ਹੈ, ਸਰੀਰ ਦੀ ਮੌਤ ਹੋ ਜਾਂਦੀ, ਉਸ ਸਮੇਂ ਪੂਰੀ ਖੁੱਲਦੀ ਹੈ। ਇੱਕ ਜਪ ਕਰਦਿਆਂ ਜਦ ਸ਼ਬਦ ਵਾਪਸ ਬੈਖਰੀ ਸ਼ਬਦ ਮਧਮਾ ਬਣ ਕੇ, ਬਸੰਤੀ ਬਣ ਕੇ ਜਦ ਪਰਾ ਬਣਦਾ, ਨਾਭੀ ਨਾਲ ਟਕਰਾਉਂਦਾ, ਉਦੋਂ ਨਾਭ ਪੂਰੀ ਖੁੱਲਦੀ ਹੈ। ਨਾਭ ਪੂਰੀ ਖੁੱਲਦਿਆਂ ਸਰੀਰ ਤੇ ਜ਼ਿੰਦਾ ਰਹਿੰਦਾ, ਮਨ ਦੀ ਮੌਤ ਹੋ ਜਾਂਦੀ ਹੈ, ਮਨ ਖਤਮ ਹੋ ਜਾਂਦਾ ਹੈ। ਮਨ ਦਾ ਖਤਮ ਹੋਣਾ ਇਸ ਤਰ੍ਹਾਂ ਹੁੰਦਾ ਹੈ ਜਿਵੇਂ ਬੂੰਦ ਸਾਗਰ ਹੋ ਗਈ, ਹੁਣ ਬੂੰਦ ਨਹੀਂ ਲੱਭਦੀ, ਸਾਗਰ ਹੋ ਗਈ। ਜਿਵੇਂ ਬੀਜ ਦਰਖਤ ਹੋ ਗਿਆ, ਫਲ ਹੋ ਗਿਆ, ਹੁਣ ਬੀਜ ਨਹੀਂ ਲੱਭਦਾ। ਹੁਣ ਮਨ ਨਹੀਂ ਲੱਭਦਾ, ਮਨ ਪਰਮਾਤਮਾ ਹੋ ਗਿਆ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਤੇ ਪਰਮਾਤਮਾ ਹੋ ਗਿਆ। ਇਸੇ ਨੂੰ ਭਗਤ ਕਬੀਰ ਕਹਿੰਦੇ ਨੇ, ਬਿਗੜਿਓ ਕਬੀਰਾ ਰਾਮ ਦੁਹਾਈ, ਸਾਚ ਭਇਓ ਅਨਕਤੇ ਨ ਜਾਏ। ਸਤ ਸੰਗ ਕੀ ਕੀ ਕੀਤਾ ਮੈਂ, ਸੰਤਾਂ ਦੀ ਸੰਗਤ ਵਿੱਚ ਮੈਂ ਕੀ ਬੈਠਾ, ਮੈਂ ਸੱਚ ਹੋ ਗਿਆ, ਮੈਂ ਪ੍ਰਮਾਤਮਾ ਹੋ ਗਿਆ। ਸਾਚ ਭਇ, ਮੈਂ ਤਾਂ ਸੱਚ ਹੋ ਗਿਆ। ਹੁਣ ਪ੍ਰਮਾਤਮਾ ਸੱਚ ਹੈ, ਕਬੀਰ ਕਹਿੰਦੇ ਨੇ ਮੈਂ ਸੱਚ ਹੋ ਗਿਆ। ਇਸੇ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇੰਜ ਬਿਆਨ ਕੀਤਾ ਹੈ, ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਇਸੇ ਨੂੰ ਇਸਲਾਮੀ ਜਗਤ ਵਿੱਚ ਇੱਕ ਫਕੀਰ ਹੋਇਆ ਮਨਸੂਰ, ਉਹਨੇ ਕਿਹਾ ਸੀ ਅਨਲ ਹੱਕ। ਪਤਾ ਹੈ ਹੱਕ ਦੇ ਅਰਥ ਕੀ ਨੇ? ਸੱਚ। ਅਨਲ ਹੱਕ, ਮੈਂ ਸੱਚ ਹੋ ਗਿਆ। ਕਬੀਰ ਐਲਾਨੀਆ ਕਹਿੰਦੇ ਨੇ, ਸਾਚ ਭਇਓ ਅਨ ਕਤੇ ਨਾ ਜਾਈ, ਬਿਗੜਿਓ ਕਬੀਰਾ RAM ਦੁਹਾਈ। ਸਾਚ ਭਇਓ ਅਨ ਕਤੇ ਨਾ ਜਾਈ। ਸੰਤਾਂ ਦੀ ਸੰਗਤ ਮੈਂ ਕੀ ਕੀਤੀ ਹੈ, ਸੱਚ ਹੋ ਗਿਆ। ਨਾਮ ਮੈਂ ਕੀ ਜਪਿਆ, ਮੈਂ ਤੇ ਸੱਚ ਹੋ ਗਿਆ।
ਨਾਮ ਕੀ ਜਪਿਆ, ਗੋਬਿੰਦ ਚ ਲੀਨ ਹੋ ਗਏ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਇਸੇ ਨੂੰ ਮਨਸੂਰ ਨੇ ਕਹਿ ਦਿੱਤਾ ਅਨਲ ਹੱਕ। ਪਰ ਐਸਾ ਕਹਿਣਾ ਗੁਨਾਹ ਸੀ, ਕੁਫਰ ਸੀ, ਪਕੜਿਆ ਗਿਆ। ਆਪ ਦੀ ਗਿਆਤ ਲਈ ਅਰਜ਼ ਕਰਾਂ, ਇਸ ਦਾ ਮੁਰਸ਼ਦ ਸੀ ਜੁਨੈਦ। ਜੁਨੈਦ ਕੋਲ ਪੜ੍ਹਦਾ ਸੀ, ਉਹਨੇ ਹੀ ਜਪਣਾ ਸਿਖਾਇਆ ਸੀ, ਇਸ ਪਾਸੇ ਤੋਰਿਆ ਸੀ। ਜਿਸ ਦਿਨ ਪਹਿਲੀ ਸਮਾਧੀ ਲੱਗੀ, ਨਾਭ ਪੂਰੀ ਖੁੱਲੀ, ਬੜੀ ਉੱਚੀ ਆਵਾਜ਼ ਨਾਲ ਕਹਿ ਦਿੱਤਾ ਇਸਨੇ ਅਨਲ ਹੱਕ। ਪਰ ਆਖਿਆ ਡੇਰੇ ਦੇ ਚ ਸੀ, ਆਸ਼ਰਮ ਦੇ ਚ। ਜੁਨੈਦ ਨੇ ਕਿਹਾ, ਐ ਮੇਰੇ ਬੱਚੇ, ਤੇਰੇ ਭਾਗ, ਤੇਰੀ ਕਿਸਮਤ, ਦੱਸਿਆ ਤੇ ਤੈਨੂੰ ਮੈਂ ਸੀ, ਤੇਰੀ ਗੱਲ ਬਣ ਗਈ, ਅਸੀਂ ਅਜੇ ਰਸਤੇ 'ਚ ਹੀ ਹਾਂ, ਤੂੰ ਮਹਾਨ ਹੈ। ਪਰ ਇੱਕ ਗੱਲ ਸੁਣ, ਇਹ ਅਨਲ ਹੱਕ ਡੇਰੇ ਤੋਂ ਬਾਹਰ ਨਹੀਂ ਕਹਿਣਾ, ਮੇਰੇ ਆਸ਼ਰਮ ਤੋਂ ਬਾਹਰ ਨਹੀਂ ਕਹਿਣਾ। ਕਹਿਣ ਲੱਗਾ ਨਹੀਂ ਕਵਾਂਗਾ। ਲੰਬੀ ਚੌੜੀ ਕਥਾ ਮੈਂ ਮੁਖਤਸਰ ਮੈਂ ਅਰਜ਼ ਕਰਾਂ, ਨਹੀਂ ਕਵਾਂਗਾ। ਜੁਨੈਦ ਕਹਿੰਦਾ ਨਹੀਂ, ਤੂੰ ਖੁਦਾ ਦੀ ਕਸਮ ਚੁੱਕ, ਐਵੇਂ ਨਹੀਂ, ਤੇਰਾ ਕੋਈ ਭਰੋਸਾ ਨਹੀਂ। ਕਹਿੰਦਾ ਕਸਮੇ ਖੁਦਾ ਨਹੀਂ ਕਵਾਂਗਾ। ਉਸੇ ਰਾਤ ਕਾਹਰਾ ਦੇ ਮੀਰ ਨੇ ਸਾਰੇ ਫਕੀਰਾਂ ਦੀ ਰੋਟੀ ਆਖੀ ਸੀ, ਦਾਵਤ ਕੀਤੀ ਸੀ, ਜਿਹਨੂੰ ਅਸੀਂ ਬ੍ਰਹਮ ਭੋਜ ਕਹਿੰਦੇ ਹਾਂ, ਲੰਗਰ ਕਹਿੰਦੇ ਨੇ। ਫਕੀਰਾਂ ਦਾ ਲੰਗਰ ਕੀਤਾ ਸੀ। ਚੋਟੀ ਦੇ ਫਕੀਰ ਬੁਲਾਏ ਗਏ ਸਨ, ਜੁਨੈਦ ਵੀ ਚੋਟੀ ਦੇ ਫਕੀਰਾਂ ਵਿੱਚੋਂ ਸੀ। ਸ਼ਾਮ ਨੂੰ ਆਪਣਾ ਫਕੀਰੀ ਲਿਬਾਸ ਪਹਿਨ ਕੇ ਜੁਨੈਦ ਜਦ ਮੀਰ ਦੇ ਮਹਿਲ ਵਿੱਚ ਜਾਣ ਲੱਗਾ, ਉਹਨੇ ਮਨਸੂਰ ਨੂੰ ਵੀ ਆਵਾਜ਼ ਮਾਰ ਲਈ, ਆ ਬੇਟਾ ਤੂੰ ਵੀ ਮੇਰੇ ਨਾਲ ਚੱਲ, ਰੋਟੀ ਤੇ ਤੂੰ ਵੀ ਖਾਣੀ ਹੈ, ਮੇਰੇ ਨਾਲ ਇੱਕ ਬੰਦੇ ਨੇ ਜਾਣਾ, ਤੂੰ ਜਾ, ਆ ਜਾ। ਲੈ ਗਏ। ਕਰੀਬਨ ਪੰਜਾਹ ਸੱਠ ਦੇ ਕਰੀਬ ਫਕੀਰ ਦਸਤਰਖਾਨ ਤੇ ਬੈਠੇ, ਸਾਹਮਣੇ ਮੀਰ ਵੀ ਬੈਠਾ, ਭਾਂਡੇ ਰੱਖੇ ਜਾ ਰਹੇ ਨੇ, ਭੋਜਨ ਪਰੋਸਿਆ ਜਾ ਰਿਹਾ। ਹੁਣ ਇਤਨੇ ਫਕੀਰ ਬੈਠੇ ਹੋਣ, ਉੱਥੋਂ ਦੀ ਆਭਾ, ਉੱਥੋਂ ਦਾ ਔਰਾ, ਉੱਥੋਂ ਦੀ ਵਾਈਬ੍ਰੇਸ਼ਨ ਤੇ ਕੁਦਰਤੀ ਰੱਬੀ ਬਣੇਗੀ, ਧਾਰਮਿਕ ਬਣੇਗੀ। ਇੱਕ ਫਕੀਰ ਕੁਛ ਰੱਬ ਦੀਆਂ ਗੱਲਾਂ ਕਰਦਾ ਹੈ, ਬਾਕੀ ਸੁਣਦੇ ਨੇ, ਫਿਰ ਦੂਜਾ ਬੋਲਦਾ ਹੈ, ਤੀਜਾ ਬੋਲਦਾ ਹੈ, ਚੌਥਾ ਬੋਲਦਾ ਹੈ, ਵਾਰੀ ਵਾਰੀ ਇੱਕ ਇੱਕ ਮਿੰਟ, ਦੋ ਦੋ ਮਿੰਟ ਆਪਣੇ ਆਪਣੇ ਅਨੁਭਵ ਪੇਸ਼ ਕਰ ਰਹੇ ਨੇ।
ਜੁਨੈਦ ਦੀ ਵਾਰੀ ਆਈ। ਜੁਨੈਦ ਰਸਕ ਪੁਰਸ਼ ਸੀ, ਬੈਰਾਗੀ ਪੁਰਸ਼ ਸੀ, ਬਿਰਹਾ ਸੀ। ਪਰਮਾਤਮਾ ਦੀ ਗੱਲ ਕਰਦਾ ਸੀ, ਖੁਦਾ ਦੀ ਗੱਲ ਕਰਦਾ ਸੀ ਬੜੀ ਗਹਿਰਾਈ ਚੋਂ, ਤੇ ਜਿਹੜੀ ਗਹਿਰਾਈ ਚੋਂ ਨਿਕਲੇਗੀ ਗਹਿਰਾਈ ਤੱਕ ਪਹੁੰਚੇਗੀ। ਜ਼ਬਾਨ ਚੋਂ ਨਿਕਲੀ ਹੋਈ ਗੱਲ ਸਿਰਫ ਕੰਨਾਂ ਤੱਕ ਪਹੁੰਚਦੀ ਹੈ, ਹਿਰਦੇ ਚੋਂ ਨਿਕਲੀ ਹੋਈ ਗੱਲ ਹਿਰਦੇ ਤੱਕ ਪਹੁੰਚਦੀ ਹੈ। ਇਸ ਨੂੰ ਇਕਬਾਲ ਇੰਜ ਕਹਿੰਦਾ ਹੈ, ਦਿਲ ਸੇ ਜੋ ਬਾਤ ਨਿਕਲਤੀ ਹੈ ਅਸਰ ਰੱਖਤੀ ਹੈ, ਪਰ ਨਹੀਂ ਤਾਕਤੇ ਪਰਵਾਜ਼ ਮਗਰ ਰੱਖਦੀ ਹੈ। ਭਾਵੇਂ ਪੰਖ ਨਹੀਂ, ਪਰ ਐਸੀ ਗੱਲ ਬੜੀ ਉੱਚੀ ਉਡਾਰੀ ਰੱਖਦੀ ਹੈ। ਇਸੇ ਨੂੰ ਮੇਰੇ ਪਾਤਸ਼ਾਹ ਕਹਿੰਦੇ ਨੇ, ਜਾਂ ਕਾ ਕਿਹਾ ਦਰਗਹਿ ਚਲੇ, ਜਿਹਦਾ ਬੋਲਿਆ ਹੋਇਆ ਦਰਗਾਹ ਤੱਕ ਪਹੁੰਚਦਾ ਹੈ, ਪਰਮਾਤਮਾ ਤੱਕ ਪਹੁੰਚਦਾ, ਪਰਮਾਤਮਾ ਵੀ ਸੁਣਦਾ ਹੈ। ਜੁਨੈਦ ਇਤਨੀ ਇਕਾਗਰਤਾ ਨਾਲ, ਬਿਰਹੇ ਨਾਲ ਬੋਲ ਰਿਹਾ ਹੈ, ਬੜੀ ਉੱਚੀ ਆਵਾਜ਼ 'ਚ ਨਿਕਲ ਗਿਆ ਮਨਸੂਰ ਤੋਂ, ਅਨਲ ਹਕ, ਅਨਲ ਹਕ, ਅਨਲ ਹਕ। ਪਕੜਿਆ ਗਿਆ ਵਿੱਚ, ਇਹਨੂੰ ਕੁਫਰ ਸਮਝਦੇ ਸੀ। ਲੰਬੀ ਚੌੜੀ ਕਥਾ ਹੈ, ਇਹਨੂੰ ਸਜ਼ਾਏ ਮੌਤ ਸੁਣਾਈ ਗਈ। ਸਜ਼ਾਏ ਮੌਤ ਤੋਂ ਪਹਿਲੇ ਪੱਥਰ ਵੀ ਮਾਰੋ। ਹੁਣ ਤੇ ਸੂਫੀ ਸੰਤ ਕਵਾਲ ਉਹਦੀ ਮਹਿਮਾ ਦੇ ਗੀਤ ਗਾਉਂਦੇ ਨੇ ਮਨਸੂਰ ਦੇ। ਸੰਗਸਾਰ ਵੀ ਕਰੋ ਤੇ ਸੂਲੀ ਤੇ ਚਾੜਨਾ। ਖੁੱਲੇ ਮੈਦਾਨ ਵਿੱਚ ਹਜ਼ਾਰਾਂ ਮਨੁੱਖਾਂ ਦੇ ਇਕੱਠ ਹੈ, ਇਸ ਵਿਚਾਰੇ ਦੀਆਂ ਮੁਸ਼ਕਾਂ ਬਣੀਆਂ ਹੋਈਆਂ ਨੇ, ਸੂਲੀ ਤੇ ਚਾੜਨ ਵਾਸਤੇ ਲੈ ਜਾਣਾ। ਲੰਬੀ ਚੌੜੀ ਕਥਾ ਨੂੰ ਮੈਂ ਇੱਕ ਪਾਸੇ ਕਰਾਂ, ਉਸ ਭੀੜ ਦੇ ਵਿੱਚ ਉਸ ਦਾ ਮੁਰਸ਼ਦ ਵੀ ਆਇਆ ਹੈ। ਜੁਨੈਦ ਕੋਲ ਪਹੁੰਚਿਆ। ਮਨਸੂਰ ਨੂੰ ਕਹਿੰਦਾ, ਦੋ ਲਫ਼ਜ਼ ਬੜੇ ਕੀਮਤੀ ਨੇ, ਸੁਨਹਿਰੀ ਨੇ। ਐ ਮੇਰੇ ਬੱਚੇ, ਮੈਨੂੰ ਐਸਾ ਅਨੁਭਵ ਹੋ ਰਿਹਾ, ਮਨਸੂਰ ਨੂੰ ਸੁਣਾਉਂਦਾ, ਪਾਗਲਾਂ ਦੀ ਭੀੜ ਦੇ ਵਿੱਚ ਇਤਨਾ ਸਿਆਣਾ ਹੋ ਜਾਣਾ ਵੀ ਪਾਗਲਪਨ ਹੈ, ਪਾਗਲਪਨ। ਗੁਨਾਹਗਾਰਾਂ ਦੀ ਭੀੜ ਦੇ ਵਿੱਚ ਇਤਨਾ ਸਵਾਬਸ਼ੀਲ ਹੋ ਜਾਣਾ, ਇਤਨਾ ਪੁਨੀਤ ਹੋ ਜਾਣਾ ਵੀ ਇੱਕ ਗੁਨਾਹ ਹੈ, ਐਸਾ ਮੈਨੂੰ ਮਹਿਸੂਸ ਹੋ ਰਿਹਾ। ਭੀੜ ਪਾਗਲਾਂ ਦੀ ਤੂੰ ਇੱਕ ਸਿਆਣਾ, ਭੀੜ ਗੁਨਾਹਗਾਰਾਂ ਦੀ ਤੂੰ ਇੱਕ ਪੁਨੀਤ, ਮੈਂ ਤੈਨੂੰ ਕਿਵੇਂ ਬਚਾਵਾਂ? ਨਹੀਂ ਬਚਾ ਸਕਦਾ। ਲੇਕਿਨ ਐ ਮੇਰੇ ਬੱਚੇ, ਮੈਂ ਇੱਕ ਗਿਲਾ ਵੀ ਕਰਨ ਆਇਆ, ਹਮਦਰਦੀ ਜਤਾਉਣ ਵੀ ਆਇਆ, ਇੱਕ ਗਿਲਾ ਕਰਨ ਵੀ ਆਇਆ। ਕੀ ਗਿਲਾ ਕੀ ਹੈ? ਐ ਮੇਰੇ ਮੁਰਸ਼ਦ, ਗਿਲਾ ਕੀ ਹੈ? ਮੈਂ ਕਦੀ ਤੁਹਾਡੇ ਬੋਲਾਂ ਦੀ ਅਵਗਿਆ ਨਹੀਂ ਕੀਤੀ, ਹਮੇਸ਼ਾ ਤੁਹਾਡੀ ਤਾਬਿਆ ਚ ਰਿਹਾ। ਗਿਲਾ ਕੀ ਹੈ ਦੱਸੋ?
ਜੁਨੈਦ ਕਹਿੰਦਾ, ਤੂੰ ਖੁਦਾ ਦੀ ਕਸਮ ਚੁੱਕੀ ਸੀ, ਅਨਲ ਹੱਕ ਨਹੀਂ ਕਵਾਂਗਾ, ਤੂੰ ਆਖਿਆ, ਤੂੰ ਖੁਦਾ ਦੀ ਕਸਮ ਕਿਉਂ ਤੋੜੀ ਹੈ? ਬਸ ਐ ਮੈਂ ਪੁੱਛਣਾ, ਐ ਗਿਲਾ ਹੈ। ਤੂੰ ਮੇਰੇ ਸਾਹਮਣੇ ਕਸਮ ਚੁੱਕੀ ਹੈ, ਫਿਰ ਤੂੰ ਕਸਮ ਤੋੜੀ ਹੈ, ਤੂੰ ਭਰੀ ਸਭਾ ਵਿੱਚ ਕਿਹਾ ਅਨਲ ਹੱਕ। ਪਤਾ ਹੈ ਮਨਸੂਰ, ਇਹਦੀਆਂ ਅੱਖਾਂ ਭਰ ਆਈਆਂ, ਕਹਿੰਦਾ ਐ ਮੇਰੇ ਮੁਰਸ਼ਦ, ਮੈਂ ਕਸਮ ਨਹੀਂ ਤੋੜੀ, ਕਤਈ ਨਹੀਂ ਤੋੜੀ, ਪਰ ਖੁਦਾ ਹੀ ਆਖਣ ਲੱਗ ਪਵੇ ਅਨਲ ਹੱਕ ਅਨਲ ਹੱਕ, ਤਾਂ ਮਨਸੂਰ ਕੀ ਕਰੇ? ਮੈਂ ਨਹੀਂ ਬੋਲਿਆ, ਇਹ ਤੇ ਖੁਦਾ ਬੋਲੇ। ਮੈਂ ਤੇ ਬਿਲਕੁਲ ਚੁੱਪ ਕਰ ਗਿਆ, ਇਹ ਤੇ ਖੁਦਾ ਬੋਲੇ। ਮੇਰੀ ਕਸਮ ਖੁਦਾ ਤੇ ਨਹੀਂ ਚੱਲਦੀ, ਖੁਦਾ ਦੀ ਕਸਮ ਮੇਰੇ ਤੇ ਚੱਲ ਸਕਦੀ ਹੈ, ਮੇਰੀ ਕਸਮ ਖੁਦਾ ਤੇ ਨਹੀਂ ਚੱਲਦੀ। ਇਹ ਪਹਿਲੀ ਦਫਾ ਹੋਇਆ ਇਤਿਹਾਸ ਦੇ ਵਿੱਚ ਜੁਨੈਦ ਨੇ ਆਪਣਾ ਮਸਤਕ ਮਨਸੂਰ ਦੇ ਕਦਮਾਂ ਤੇ ਰੱਖਿਆ, ਹਾਲਾਂਕਿ ਉਸ ਦਾ ਗੁਰੂ ਸੀ, ਸਿੱਖਿਆ ਗੁਰੂ ਸੀ। ਤੂੰ ਠੀਕ ਕਹਿ ਰਿਹਾ, ਤੂੰ ਕਸਮ ਨਹੀਂ ਤੋੜੀ, ਤੂੰ ਨਹੀਂ ਬੋਲਿਆ, ਖੁਦਾ ਹੀ ਬੋਲਿਆ, ਖੁਦਾ ਹੀ ਬੋਲਿਆ। ਇਹ ਅਵਸਥਾ ਜਦ ਵੀ ਕਿਸੇ ਦੀ ਬਣਦੀ ਹੈ, ਉਹਦੇ ਅੰਦਰੋਂ ਰੱਬ ਹੀ ਬੋਲਦਾ ਹੈ, ਮਨੁੱਖ ਨਹੀਂ ਬੋਲਦਾ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਮੈਂ ਤੇ ਬੋਲਣਾ ਹੀ ਛੱਡ ਦਿੱਤਾ, ਮੈਨੂੰ ਬੋਲਣਾ ਆਉਂਦਾ ਹੀ ਨਹੀਂ। ਹਉ ਆਪੋ ਬੋਲ ਨਾ ਜਾਣਦਾ, ਹਉ ਕਿਹਾ ਸਭ ਹੁਕਮ ਆਓ ਜੀ। ਫਿਰ ਇਤਨੇ ਸਾਰੇ ਬੋਲੇ ਕਿਸ ਦੇ ਨੇ? ਇਹ ਤੇ ਜੈਸੇ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ। ਇਹ ਤੇ ਪਤਾ ਨਹੀਂ ਕੀ ਖਸਮ ਬੋਲੇ, ਮੈਨੂੰ ਨਹੀਂ ਪਤਾ। ਇਸੇ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਜੋ ਨਿਜ ਪ੍ਰਭ ਮੋ ਸੋ ਕਹਾ ਸੋ ਕਹਿਓ ਜਗ ਮਾਹਿ। ਜੋ ਪ੍ਰਭੂ ਨੇ ਕਿਹਾ ਸੀ ਮੈਂ ਕਹਿ ਦਿੱਤਾ, ਮੇਰੇ ਕੋਈ ਬੋਲ ਨਹੀਂ, ਮੈਂ ਨਹੀਂ ਬੋਲੇ। ਜੋ ਅਕਾਲ ਪੁਰਖ ਦੇ ਬੋਲ ਸਨ ਮੈਂ ਕਹਿ ਦਿੱਤੇ। ਜੈਸੇ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇਲਾਲ। ਐਸਾ ਮਨੁੱਖ ਖਸਮ ਦਾ ਰੂਪ ਹੋ ਜਾਂਦਾ ਹੈ, ਐਸੇ ਮਨੁੱਖ ਦਾ ਮਨ ਪ੍ਰਮਾਤਮਾ ਦਾ ਰੂਪ ਹੋ ਜਾਂਦਾ ਹੈ, ਐਸੀ ਬੂੰਦ ਸਾਗਰ ਹੋ ਜਾਂਦੀ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਜਿੰਨੇ ਚਿਰ ਤੱਕ ਬੂੰਦ ਸਾਗਰ ਨਹੀਂ ਹੋਈ, ਉਤਨੇ ਚਿਰ ਤੱਕ ਭਟਕਦੀ ਰਹੇਗੀ, ਭਟਕਦੀ ਰਹੇਗੀ। ਜਿਤਨੇ ਚਿਰ ਤੱਕ ਮਨ ਪ੍ਰਮਾਤਮਾ ਨਹੀਂ ਹੋਇਆ, ਯਕੀਨ ਜਾਣੋ ਚਿੰਤਾਤੁਰ ਵੀ ਰਹੇਗਾ, ਦੁਖੀ ਵੀ ਰਹੇਗਾ, ਪਰੇਸ਼ਾਨ ਵੀ ਰਹੇਗਾ। ਫਿਰ ਬਾਰ-ਬਾਰ ਇਸ ਨੂੰ ਸਰੀਰ ਮਿਲੇਗਾ, ਜੰਮਦਾ ਵੀ ਰਹੇਗਾ, ਮਰਦਾ ਵੀ ਰਹੇਗਾ। ਜਮ ਜਮ ਮਰੇ ਮਰੇ ਫਿਰ ਜੰਮੇ, ਬਹੁਤ ਸਜ਼ਾ ਹੈ ਪਿਆ ਦੇਸ ਲੰਮੇ। ਸਤਿਗੁਰ ਰਹਿਮਤ ਕਰਨ ਇਸੇ ਜੀਵਨ ਦੇ ਵਿੱਚ ਸਾਡੀ ਇਹ ਯਾਤਰਾ ਸੰਪੂਰਨ ਹੋਵੇ, ਮੁਕੰਮਲ ਹੋਵੇ, ਤਾਂ ਕਿ ਸਾਡੇ ਆਵਣੇ ਜਾਵਣੇ ਮਿਟ ਜਾਣ। ਅੰਦਰੋਂ ਇਹ ਅਰਦਾਸ ਵੀ ਨਿਕਲੇ, ਹੇ ਪ੍ਰਭੂ, ਪ੍ਰਭ ਜਨਮ ਮਰਨ ਨਿਵਾਰ, ਹਾਰ ਪਰਿਓ ਦੁਆਰ। ਇਤਨੀ ਸੇਵਾ ਪ੍ਰਵਾਨ ਕਰਨੀ।
ਕੱਲ੍ਹ ਜਿਵੇਂ ਸਤਿਗੁਰ ਨੇ ਬਖਸ਼ਿਸ਼ ਕੀਤੀ, ਕੋਈ ਲੜੀਵਾਰ ਵਿਚਾਰ ਆਪ ਜੀ ਦੇ ਸਾਹਮਣੇ ਰੱਖਾਂਗੇ। ਜੋ ਕੁਛ ਆਪ ਨੇ ਸਰਵਣ ਕੀਤਾ, ਸੁਣ ਕੇ ਤੁਹਾਡੇ ਹਿਰਦੇ 'ਚ ਵਸੇ, ਸੁਣਾ ਕੇ ਮੇਰੇ ਹਿਰਦੇ 'ਚ ਵਸੇ। ਸਤਿਗੁਰ ਤੁਹਾਡਾ ਸੁਣਿਆ ਹੋਇਆ ਸਫਲ ਕਰੇ, ਮੇਰਾ ਸੁਣਾਇਆ ਹੋਇਆ ਸਫਲ ਕਰੇ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।